ਆਉਣ ਵਾਲੀ ਪੰਦਰਾਂ ਅਕਤੂਬਰ ਨੂੰ ਜਿੱਥੇ punjab ਭਰ 'ਚ ਪੰਚਾਇਤੀ ਚੋਣਾਂ ਹੋਣਗੀਆਂ, ਉੱਥੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਹੁਣ ਤੱਕ ਹੁਸ਼ਿਆਰਪੁਰ ਜ਼ਿਲ੍ਹੇ ਭਰ 'ਚ ਕਈ ਪਿੰਡਾਂ ਵੱਲੋਂ ਸਰਬਸੰਮਤੀ ਨਾਲ sarpanch ਅਤੇ ਸਮੁੱਚੀ panchayat ਦੀ ਚੋਣ ਕਰਦਿਆਂ ਹੋਇਆਂ ਏਕੇ ਦਾ ਸਬੂਤ ਪੇਸ਼ ਕੀਤਾ ਗਿਆ। ਇਸੇ ਤਰ੍ਹਾਂ ਇੱਕ ਵਾਰ ਮੁੜ ਹੁਸ਼ਿਆਰਪੁਰ ਦੇ ਬਲਾਕ ਹਾਜ਼ੀਪੁਰ ਅਧੀਨ ਆਉਂਦੇ ਪਿੰਡ ਪੰਜ ਢੇਰਾ ਕਲਾਂ ਦੇ ਪਿੰਡ ਵਾਸੀਆਂ ਵੱਲੋਂ ਆਪਸੀ ਭਾਈਚਾਰਕ ਸਾਂਝ ਅਤੇ ਏਕਤਾ ਨੂੰ ਦਰਸਾਉਂਦਿਆਂ ਹੋਇਆਂ ਸਰਬਸੰਮਤੀ ਨਾਲ ਸਮੁੱਚੀ panchayat ਸਮੇਤ sarpanch ਦੀ ਚੋਣ ਕੀਤੀ ਗਈ ਹੈ ਤੇ ਸੁਰਿੰਦਰ ਸਿੰਘ ਨੂੰ ਪਿੰਡ ਦਾ sarpanch ਨਿਯੁਕਤ ਕੀਤਾ ਗਿਆ। ਮੀਡੀਆ ਨੂੰ ਸਾਂਝੇ ਤੌਰ ਤੇ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਵੱਲੋਂ ਦੱਸਿਆ ਗਿਆ ਕਿ ਪਿਛਲੇ ਸਾਲਾਂ ਦੇ ਵਿਕਾਸ ਕੰਮਾਂ ਨੂੰ ਵੇਖਦੇ ਹੋਇਆਂ ਪਿੰਡ ਵਾਸੀਆਂ ਵੱਲੋਂ ਇਸ ਵਾਰ ਵੀ ਪੁਰਾਣੀ panchayat ਨੂੰ ਹੀ ਸਰਬਸੰਮਤੀ ਨਾਲ ਦੁਬਾਰਾ ਚੁਣਿਆ ਗਿਆ। ਇਸ ਮੌਕੇ ਨਵ ਨਿਯੁਕਤ sarpanch ਸੁਰਿੰਦਰ ਸਿੰਘ ਨੇ ਪਿੰਡ ਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਪਹਿਲਾਂ ਵਾਂਗ ਹੀ ਵਿਕਾਸ ਕੰਮਾਂ ਨੂੰ ਲੈ ਕੇ ਗੰਭੀਰ ਰਹਿਣਗੇ ਤੇ ਪਿੰਡ 'ਚ ਬਿਨਾਂ ਕਿਸੇ ਭੇਦਭਾਵ ਅਤੇ ਈਰਖਾ ਤੋਂ ਕੰਮ ਕਰਵਾਉਣਗੇ। ਉਹਨਾਂ ਕਿਹਾ ਕਿ ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹੀ ਹੈ ਕਿ ਉਹ ਪਿੰਡ 'ਚ ਵੱਧ ਤੋਂ ਵੱਧ ਵਿਕਾਸ ਦੇ ਕੰਮ ਕਰਵਾਉਣ ਤਾਂ ਜੋ ਸਾਡੇ ਪਿੰਡ ਦਾ ਨਾਮ punjab ਭਰ ਦੇ ਅੱਵਲ ਪਿੰਡਾਂ 'ਚ ਆ ਸਕੇ। ਹੁਸ਼ਿਆਰਪੁਰ ਨਿਊਜ਼ ਦੇ ਨਾਲ chetan kashyap ਦੀ ਰਿਪੋਰਟ।
ਸਾਡਾ ਪਿੰਡ ਪੰਜਢੇਰਾ ਕਲਾਂ, ਸਾਡੇ ਨਗਰ ਨੇ, ਸਾਡੇ ਸਾਰੇ ਜਿੰਨੇ ਪਿੰਡ ਦੇ ਮੋਹਤਬਾਰ ਸੀ, ਉਹਨਾਂ ਨੇ ਕਿਹਾ ਵੀ ਜੋ ਸਾਡੀ ਪਿੰਡ ਦੀ panchayat ਸੀ, ਉਹਨਾਂ ਨੇ ਇੱਕ ਵਧੀਆ ਕੰਮ ਕੀਤਾ ਸਾਰੀ panchayat ਨੇ ਰਲ ਕੇ, ਜੋ ਕਿ ਸਾਰੇ ਸਾਡਾ ਨਗਰ ਚਾਹੁੰਦਾ ਸੀ ਵੀ ਅਸੀਂ ਪਿੰਡ ਦੀ ਸਹਿਮਤੀ ਨਾਲ ਇਸ panchayat ਨੂੰ ਇੱਕ ਵਾਰੀ ਪੰਜ ਸਾਲ ਦਾ ਮੌਕਾ ਹੋਰ ਦਿੱਤਾ ਜਾਵੇ। ਉਹ ਸਾਡੇ ਨਗਰ ਨੇ ਦਿੱਤਾ। ਅਸੀਂ ਆਪਣੇ ਨਗਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵੱਡੀ ਸੋਚ ਰੱਖ ਕੇ ਦੂ- ਅ, ਇਸ panchayat ਨੂੰ ਫਿਰ ਦੁਬਾਰਾ ਮੌਕਾ ਦਿੱਤਾ।
sarpanch ਸਾਹਿਬ, ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਹੋਰ ਕਈ ਪਿੰਡਾਂ ਦੇ ਵਿੱਚ ਵੀ ਸਰਬਸੰਮਤੀ ਨਾਲ sarpanch ਬਣਾਏ ਜਾ ਰਹੇ, ਪਰ ਕਈ ਜਗ੍ਹਾ ਸਰਪੰਚਾਂ ਦੀਆਂ ਬੋਲੀਆਂ ਵੀ ਲਗਾਈਆਂ ਜਾ ਰਹੀਆਂ ਪੰਚੀ ਦੇ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਇਹ ਮੈਂ ਸੋਚਦਾ ਵੀ ਨਾ ਪ- ਇਸ ਇਹ ਜ਼ਿਆਦਾਤਰ ਲੋਕ ਜਿਹੜੇ ਆਪੋਜੀਸ਼ਨ ਰੱਖ ਕੇ ਦਿਲਾਂ ਦੇ ਵਿੱਚ ਕੰਮ ਕਰਦੇ ਨੇ। ਜਦੋਂ ਕੋਈ sarpanch ਬਣਦਾ, ਫਿਰ ਆਪੋਜੀਸ਼ਨ ਰੱਖ ਕੇ ਕੰਮ ਕਰਦਾ ਤੇ ਉੱਥੇ ਇਹ ਪ੍ਰੋਬਲਮ ਜ਼ਰੂਰ ਆਉਂਦੀਆਂ ਨੇ। ਅਗਰ ਜੇ sarpanch ਬਣਦਾ, ਅਗਰ ਆਪੋਜੀਸ਼ਨ ਨੇ ਵੋਟ ਨਹੀਂ ਪਾਈ ਤਾਂ ਉਹਦਾ ਪਹਿਲਾਂ ਕੰਮ ਕਰਨਾ ਚਾਹੀਦਾ। ਉਹ ਅਸੀਂ ਆਪਣੇ ਨਗਰ ਦੇ ਵਿੱਚ ਕੀਤਾ। ਅਗਰ sarpanch ਸਾਰਿਆਂ ਦਾ ਹੀ ਸਾਥ ਦੇ ਕੇ ਸਾਰੇ ਪਿੰਡ ਦਾ ਇੱਕ ਤਰਫਾ ਹੀ ਕੰਮ ਕਰੇ, ਬਰਾਬਰ ਕੰਮ ਕਰੇ, ਤੇ ਇਦਾਂ ਦੀ ਨੌਬਤ ਮੇਰੇ ਖਿਆਲ ਨਹੀਂ ਆਉਂਦੀ। ਅਸੀਂ ਇਹ ਵੀ ਥੋੜ੍ਹੀ ਕੋਸ਼ਿਸ਼ ਅਸੀਂ ਕੀਤੀ, ਸਾਡੇ ਪਿੰਡ ਦੇ ਬੈਂਕ ਨਹੀਂ ਹੈ ਕੋਈ।
ਹੂੰ।
ਸਾਡਾ ਪਿੰਡ ਜੋ ਹੈ ਬਹੁਤ ਸਰਮਾਏਦਾਰ ਇੱਕ ਪਿੰਡ ਹੈ। ਬਹੁਤ ਲੋਕਾਂ ਕੋਲ ਸਾਡੇ ਇੱਥੇ ਵੀ ਜ਼ਿਮੀਂਦਾਰਾਂ ਕੋਲ ਜ਼ਮੀਨ ਵੀ ਹੈ ਤੇ ਐਨ ਆਰ I ਭਰਾ ਬਹੁਤ ਨੇ। ਇਸ ਨੂੰ ਮੁੱਖ ਰੱਖਦੇ ਹੋਏ ਸਾਡੇ ਬੈਂਕ ਬੈਂਕ ਦੇ ਵਿੱਚ ਜ਼ਰੂਰ ਪਿੰਡ ਦੇ ਵਿੱਚ ਬੈਂਕ ਦੀ ਬਹੁਤ ਲੋੜ ਹੈ। ਉਹ ਅਸੀਂ ਇਹ ਕੋਸ਼ਿਸ਼ ਕਰਾਂਗੇ, ਉਹ ਪੰਜ ਸਾਲ ਦੇ ਵਿੱਚ ਬੈਂਕ ਜ਼ਰੂਰ ਲੈ ਕੇ ਆਵਾਂਗੇ। ਜਿੱਥੇ ਵੀ ਸਾਡੀ ਅਪਰੋਚ ਹੋਈ, ਅਸੀਂ ਅਪਰੋਚ ਕਰਕੇ ਬੈਂਕ ਲੈ ਕੇ ਆਵਾਂਗੇ, ਕਿਉਂਕਿ ਅੱਜ ਕੱਲ੍ਹ ਹਰ ਜੇ ਬਜ਼ੁਰਗ ਵੀ, ਉਹਦੀ ਪੈਨਸ਼ਨ ਵੀ ਜਿਹੜੀ ਉਹ ਬੈਂਕ 'ਚ ਆਉਂਦੀ, ਉਹਨੂੰ ਪੈਸਾ ਬੈਂਕ 'ਚ ਮਿਲਦਾ। ਇਸ ਕਰਕੇ ਬਜ਼ੁਰਗ ਜਾ ਨਹੀਂ ਸਕਦੇ। ਉਹਨੂੰ ਮੁੱਖ ਰੱਖਦੇ ਹੋਏ ਜੇ ਬੈਂਕ ਨੂੰ ਲੋੜ ਹੋਈ ਬਿਲਡਿੰਗ ਦੀ, ਉਹ ਵੀ ਬਣਾ ਕੇ ਦਿਆਂਗੇ। ਦੂਜਾ ਅਸੀਂ ਕੁਝ ਸਾਡੇ ਹੋਰ ਕੰਮ ਨੇ, ਪਿੰਡ ਦਾ ਚਾਰ ਚੁਫੇਰਾ ਜੋ ਕੱਚਾ ਹੈ, ਉਹਨੂੰ ਵੀ ਅਸੀਂ ਪੱਕਾ ਕਰਨਾ ਚਾਹੁੰਦੇ ਹਾਂ। ਉਹ ਵੀ ਅਸੀਂ ਆਪਣੇ ਐਮ ਐਲ ਏ ਕੋਲੋਂ ਗ੍ਰਾਂਟ ਲੈ ਕੇ ਪਿੰਡ ਵਾਸਤੇ, ਉਹ ਐਨ ਆਰ I ਦੀ ਮਦਦ ਦੇ ਨਾਲ ਜਿਹੜੇ ਕੰਮ ਸਾਡੇ ਰੁਕੇ ਨੇ, ਉਹ ਅਸੀਂ ਕਰਾਂਗੇ ਪੂਰੇ।
ਸਿੰਘ ਜੀ, ਅਹ ਤੁਹਾਡੇ ਪਿਛਲੇ ਜਿਹੜੇ ਕੰਮ, ਜਿਹੜੇ ਕਿਹੜੇ ਕਿਹੜੇ ਕੰਮ ਜਿਹੜੇ ਤੁਹਾਡੇ ਪਿੰਡ ਵਿੱਚ ਵਧੀਆ ਹੋਏ ਸੀ?
ਸਾਡੇ ਪਿੰਡ ਦੇ ਜੀ ਸਭ ਤੋਂ ਪਹਿਲਾਂ ਸਾਡੇ ਪਿੰਡ ਦਾ ਕੰਮ ਹੋਇਆ ਜੀ, ਐਂਬੂਲੈਂਸ ਪਿੰਡ ਦੇ ਵਿੱਚ ਆਈ ਹੈ ਜੀ।
ਹੂੰ।
ਸਰਾਂ ਬਣੀ ਹੈ ਜੀ ਸਾਡੇ ਪਿੰਡ ਦੀ।
ਦੋ ਢਾਈ ਸੌ ਲਾਈਟ ਲੱਗੀ ਹੈ ਜੀ ਪਿੰਡ ਦੇ ਵਿੱਚ, ਸਟਰੀਟ ਲਾਈਟਾਂ ਸਾਡੇ ਲੱਗੀਆਂ ਜੀ।
ਹੂੰ
ਬੋਰ ਹੋਏ ਆ ਜੀ, ਸੱਤ ਬੋਰ ਹੋਏ ਜੀ ਸਮਰਸੀਬਲ ਆਮ ਘਰਾਂ ਦੇ ਵਿੱਚ ਜਿਹੜੇ ਨਹੀਂ ਸਮਰੱਥ ਸੀਗੇ ਆਪਣੇ ਬੋਰ ਕਰਾਉਣ ਦੇ ਵਿੱਚ। ਬਾਕੀ ਛੱਪੜ ਦੀ ਸੇਵਾ ਜਿਹੜੀ ਹੋਈ ਹੈ ਜੀ।
ਹੂੰ
ਫਿਰ ਉਸ ਤੋਂ ਬਾਅਦ ਸਾਡੇ ਬਹੁਤ ਸਾਡੇ ਸੀਗਾ ਜੀ ਸ਼ਮਸ਼ਾਨ ਘਾਟ ਦਾ ਕੰਮ, ਬਹੁਤ ਚਿਰ ਤੋਂ ਸੀਗੀ ਸਮੱਸਿਆ, ਉੱਥੇ ਕੰਮ ਹੋਇਆ ਜੀ। ਬਸ ਇਹੋ ਜਿਹੇ ਛੋਟੇ ਛੋਟੇ ਕੰਮ ਹੋਰ ਵੀ ਬਹੁਤ ਹੋਏ ਜੀ।
ਇੱਕ ਵਾਰੀ ਫਿਰ ਤੁਹਾਡੇ ਪਿੰਡ ਨੇ, ਪੰਚਟੇਰਾ ਨੇ ਸ- ਤੁਹਾਨੂੰ ਦੁਬਾਰਾ ਰਿਪੀਟ ਕਰਕੇ ਉਹੀ panchayat ਲਿਆਂਦੀ ਹੈ, ਕਿ ਕੀ ਕਹਿਣਾ ਚਾਹੋਗੇ ਇਸ ਵਾਰ?
ਅਸੀਂ ਨਗਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਬਾਕੀ ਸਾਡੇ ਕੰਮ ਸਲਾਹਯੋਗ ਸੀਗੇ ਅਤੇ ਉਹ ਉਹਨੂੰ ਮੁੱਖ ਰੱਖਦੇ ਹਾਂ ਸਾਡੇ ਪਿੰਡ ਨੇ ਸਾਡੀ ਸਹਿਮਤੀ ਦਿੱਤੀ ਹੈ ਜੀ। ਸਾਡੇ ਜਿੰਨੇ ਵੀ ਮੈਂਬਰ panchayat ਜਿਹੜੇ ਪਹਿਲੇ ਸੀਗੇ ਉਹਨਾਂ ਦੀ ਹੋਈ ਹੈ ਜੀ।
ਹੂੰ
ਬਾਕੀ ਸਾਡੇ ਸੂਝਵਾਨ sarpanch ਸਾਹਿਬ, ਇਹਨਾਂ ਦੀ ਟੀਮ ਦੇ ਨਾਲ ਅਸੀਂ ਤੁਰੇ ਹਾਂ ਜੀ। ਅਸੀਂ ਇਹਨਾਂ ਦੀ ਟੀਮ ਆ ਜੀ ਅਤੇ ਬਾਕੀ ਧੰਨਵਾਦ ਕਰਦੇ ਜੀ ਪਿੰਡ ਵਾਲਿਆਂ ਦਾ ਜੀ।
ਮੇਰਾ ਨਾਮ ਮਨਪ੍ਰੀਤ ਕੌਰ।
ਮਨਪ੍ਰੀਤ ਜੀ, ਅ, ਤੁਸੀਂ ਵੀ panchayat ਮੈਂਬਰ ਹੋ, ਹੈ ਨਾ?
ਹਾਂਜੀ।
ਅੱਛਾ, ਕਿਸ ਤਰ੍ਹਾਂ ਲੱਗ ਰਿਹਾ ਜਦੋਂ ਦੁਬਾਰਾ ਤੁਹਾਡੇ ਪਿੰਡ ਵਾਸੀਆਂ ਨੇ ਇੱਕ ਵਾਰੀ ਫਿਰ ਤੁਹਾਡੀ panchayat ਚੁਣੀ ਹੈ?
ਹਾਂਜੀ, ਬਹੁਤ ਵਧੀਆ ਲੱਗਾ ਕਿਉਂਕਿ ਇਹਨਾਂ sarpanch ਸਾਹਿਬ ਨੇ ਪਿੰਡ ਦੇ ਬਹੁਤ ਵਧੀਆ ਕੰਮ ਕੀਤੇ ਅਤੇ ਇਸ ਕਰਕੇ panchayat ਦਾ ਜਿਹੜੀ ਪੂਰੀ panchayat ਦੁਬਾਰਾ ਚੁਣੀ ਗਈ ਆ, ਉਹ ਪਿੰਡ ਵਾਲਿਆਂ ਨੂੰ ਚੰਗਾ ਲੱਗਾ।
ਹੂੰ ਹੂੰ
ਉਹਨਾਂ ਨੇ ਇਸ ਕਰਕੇ ਦੁਬਾਰਾ ਇਹਨਾਂ ਨੂੰ ਹੀ ਫਿਰ ਮਤਲਬ sarpanch ਬਣਾਇਆ ਹੈ।
ਹੂੰ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.